ਮਨ ਜੀਤੇ ਜਗ ਜੀਤ। ਇਸੇ ਤਰ੍ਹਾਂ ਦੀ ਅੱਜ ਮਿਸਾਲ ਇੱਕ ਨੌਜਵਾਨ ਨੇ ਪੈਦਾ ਕੀਤੀ ਹੈ। ਇੱਕ ਚੌਂਕੜੇ ਦੇ ਵਿੱਚ ਇੱਕ ਜਗ੍ਹਾ ਤੇ ਇੱਕ ਸਥਿਰ ਰਹਿ ਕੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਨੇ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕਰਕੇ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਆਰੰਭ ਕਰਕੇ ਭੋਗ ਪਾਉਣਾ ਤੇ ਕੁਝ ਇਹੋ ਜਿਹਾ ਦੇਖਣ ਵਾਸਤੇ ਮਿਲਿਆ ਕਿ ਜਿਹੜੇ ਨੌਜਵਾਨ ਮੇਰੇ ਹਾਣ ਦੇ ਬੱਚੇ, ਛੋਟੀ ਉਮਰਾਂ ਦੇ ਮੇਰੇ ਤੋਂ ਜਾਂ ਮੇਰੇ ਤੋਂ ਵੱਡੀਆਂ ਉਮਰਾਂ ਦੇ ਜਿਹੜੇ ਨੌਜਵਾਨ ਸੀ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਬਹੁਤ ਫਸ ਚੁੱਕੇ ਸੀ। ਨਸ਼ਾ ਕਰਕੇ ਤੇ ਗਲੀ ਦੇ ਵਿੱਚ, ਵਹਿਣੀ ਦੇ ਵਿੱਚ ਡਿੱਗੇ ਦੇਖੇ ਸੀ ਮੈਂ ਆਪਣੀ ਅੱਖੀਂ। ਉਹ ਦਿਲ ਨੂੰ ਇੱਕ ਠੇਸ ਜਿਹੀ ਪਹੁੰਚੀ ਕਿ ਇਹਨਾਂ ਦਾ ਜੀਵਨ ਕਿਹੋ ਜਿਹਾ ਹੋ ਗਿਆ, ਕਿ ਕੁਝ ਕੁ ਅਸੀਂ ਚੰਗੇ ਆ ਕਿ ਜੇ ਸਾਨੂੰ ਗੁਰੂ ਸਾਹਿਬ ਨੇ ਸਾਡੇ ਤੇ ਤਰਸ ਕੀਤਾ ਤੇ ਅਸੀਂ ਇਸ ਲਾਈਨ ਦੇ ਵਿੱਚ ਹੈਗੇ ਆ। ਤੇ ਜਦੋਂ ਗੁਰਬਾਣੀ ਵਾਲੇ ਪਾਸੇ ਆਉਣ ਦਾ ਜ਼ਰੀਆ ਸਾਡਾ ਇਹੋ ਹੀ ਕਿ ਮਹਾਰਾਜ ਨੇ ਆਪਣੇ ਨਜ਼ਦੀਕ ਸਾਨੂੰ ਕਿਵੇਂ ਕੀਤਾ। ਅੰਮ੍ਰਿਤ ਦੀ ਦਾਤ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਦਾਸ ਨੂੰ ਹੀ ਅੰਮ੍ਰਿਤ ਛਕਿਆ ਪੰਜਾਂ ਪਿਆਰਿਆਂ ਪਾਸੋਂ। ਤੇ ਅੰਮ੍ਰਿਤ ਛਕਣ ਦਾ ਕਾਰਨ ਵੀ ਇਹੀ ਸੀ ਕਿ ਮੈਂ ਕਿਸੇ ਨੂੰ ਅੰਮ੍ਰਿਤ ਛਕਿਆ ਹੋਇਆ ਦੇਖਿਆ ਸੀ, ਉਹਨਾਂ ਸ੍ਰੀ ਸਾਹਿਬ ਪਾਈ ਹੋਈ ਸੀ। ਤੇ ਉਹਨਾਂ ਨੂੰ ਮੈਂ ਜਦੋਂ ਪੁੱਛਿਆ ਕਿ ਇਹ ਕੀ ਚੀਜ਼ ਆ, ਉਹਨਾਂ ਨੇ ਫਿਰ ਮੈਨੂੰ ਜੋ ਦੱਸਿਆ ਤੇ ਮੈਂ ਫਿਰ ਅੰਮ੍ਰਿਤ ਦੀ ਦਾਤ ਲਈ ਗੁਰੂ ਸਾਹਿਬ ਜੀ ਪਾਸੋਂ। ਅੰਮ੍ਰਿਤ ਦੀ ਦਾਤ ਲੈ ਕਰਕੇ ਤੇ ਜਦੋਂ ਮੈਂ ਘਰ ਪਰਤਿਆ ਤੇ ਘਰਦਿਆਂ ਨੇ ਬਹੁਤ ਮੇਰੇ ਨਾਲ ਰੌਲਾ ਜਿਹਾ ਪਾਇਆ ਕਿ ਤੂੰ ਅੰਮ੍ਰਿਤ ਛਕਿਆ। ਹੋਰ ਵੀ ਬੜੇ ਜਣਿਆਂ ਨੇ ਕਿਹਾ ਸੀ ਵੀ ਤੇਰੇ ਤੋਂ ਨਿਭਣਾ ਨਹੀਂ ਗਾ, ਮੈਂ ਨਿਭਾਇਆ। ਤੇ ਜਦੋਂ ਡਿਊਟੀ ਲਾਉਂਦੇ ਤੇ ਮੈਂ ਸੋਚਦਾ ਨਾ ਕਿ 2 ਘੰਟੇ ਬਹਿਣਾ ਬੜਾ ਔਖਾ ਹੋ ਜਾਂਦਾ।
ਅੱਛਾ ਜੀ।
ਇਹ ਨਿਤਨੇਮ ਕਰਦੇ ਹੋਏ ਤੇ ਲੱਤਾਂ ਇੱਧਰ ਉੱਧਰ ਕਰਨੀਆਂ ਪੈਂਦੀਆਂ ਤੇ ਉਹਨਾਂ ਨੇ ਕਿਵੇਂ ਅਖੰਡ ਪਾਠ ਸਾਹਿਬ ਕੀਤਾ ਹੋਊਗਾ। ਤੇ ਇੱਕ ਦਿਨ ਫਿਰ ਇਹ ਮਨ ਦੇ ਵਿੱਚ ਬਿਠਾ ਲਿਆ, ਦਿਲ ਨੂੰ ਸਮਝਾ ਲਿਆ ਕਿ ਨਹੀਂ, ਅਖੰਡ ਪਾਠ ਸਾਹਿਬ ਇੱਕ ਚੌਂਕੜੇ ਤੇ ਕਰਕੇ ਦੇਖਣਾ ਵਾ। ਤੇ 15-16 ਪ੍ਰਾਹੁਣਿਆਂ ਵਿੱਚੋਂ ਅਸੀਂ ਪੰਜ ਸੱਤ ਕੁ ਅੰਮ੍ਰਿਤਧਾਰੀ ਆ ਤੇ ਬਾਕੀ ਹਜੇ ਨਹੀਂ, ਕੁਝ ਸਿੱਖ ਹੈਗੇ ਆ ਪਰ ਅੰਮ੍ਰਿਤ ਨਹੀਂ ਉਹਨਾਂ ਨੇ ਹਜੇ ਛਕਿਆ। ਵਿਰੋਧ ਤਾਂ ਮੇਰਾ ਕਿਸੇ ਨੇ ਤੇ ਕੀਤਾ ਨਹੀਂ ਸੀ। ਜਦੋਂ ਅੰਮ੍ਰਿਤ ਛਕਣਾ ਤੇ ਪਹਿਲੀ ਗੱਲ ਤੇ ਮੈਂ ਘਰੇ ਦੱਸ ਕੇ ਨਹੀਂ ਗਿਆ। ਫਿਰ ਜਿੱਦਣ ਪਾਠ ਆਰੰਭ ਕਰਨਾ ਸੀ ਨਾ, ਤੇ ਉਦਣ ਉਹ ਦਿਨ ਤੇ ਆਪਾਂ ਕੁਝ ਵੀ ਨਹੀਂ ਨਾ ਛਕਣਾ। ਜਿਨ੍ਹਾਂ ਨੂੰ ਗੁਰਬਾਣੀ ਬਾਰੇ ਨਹੀਂ ਪਤਾ ਹੈਗਾ, ਨਹੀਂ ਗਿਆਨ ਹੈਗਾ, ਕਿਉਂਕਿ ਵਿਰੋਧ ਉਹ ਲੋਕ ਕਰਦੇ ਨੇ ਜਿਨ੍ਹਾਂ ਨੇ ਕਦੀ ਗੁਰਬਾਣੀ ਨੂੰ ਪੜ੍ਹ ਕੇ ਦੇਖਿਆ ਨਹੀਂ, ਕਦੀ ਸੰਗਤ ਦਾ ਆਨੰਦ ਨਹੀਂ ਮਾਣਿਆ, ਸੰਗਤ ਵਿੱਚ ਬੈਠੇ ਨਹੀਂ ਕਦੀ, ਕਦੀ ਲਾਹਾ ਨਹੀਂ ਪ੍ਰਾਪਤ ਉਹਨਾਂ ਨੂੰ ਵੀ ਅਸੀਂ ਗੁਰਬਾਣੀ ਇਹ ਸਾਨੂੰ ਕੀ ਕਹਿੰਦੀ ਆ। ਕਈ ਇਹੋ ਜਿਹੇ ਲੋਕ ਵੀ ਹੈਗੇ ਵੀ ਮਾੜਾ ਤਰਕ ਕਰਦੇ ਨੇ ਵੀ ਇਹ ਹੁਣ ਕੱਲ੍ਹ ਦੇ ਜਵਾਕ ਉੱਠ ਗਏ ਆ, ਵੀ ਇਦਾਂ ਇਦਾਂ ਉਦਾਂ ਬੜਾ ਕੁਝ ਕਹਿੰਦੇ ਆ। ਉਹ ਸੁਣ ਲਈਦਾ, ਬਸ ਕਹਿ ਦਈਦਾ ਭਈ ਤੇਰਾ ਭਲਾ ਹੋਵੇ ਭਰਾਵਾ, ਠੀਕ ਆ, ਅਸੀਂ ਇਦਾਂ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਕਸਰ ਹੀ ਆਪਾਂ ਗੁਰਬਾਣੀ ਦੀ ਪੰਕਤੀ ਉਚਾਰਦੇ ਰਹਿੰਦੇ ਆ, ਪੜ੍ਹਦੇ ਰਹਿੰਦੇ ਆ, ਮਨ ਜੀਤੇ ਜਗ ਜੀਤ। ਇਸੇ ਤਰ੍ਹਾਂ ਦੀ ਅੱਜ ਮਿਸਾਲ ਇੱਕ ਨੌਜਵਾਨ ਨੇ ਪੈਦਾ ਕੀਤੀ ਹੈ।
ਉਸ ਨੌਜਵਾਨ ਨੇ ਇੱਕ ਚੌਂਕੜੇ ਦੇ ਵਿੱਚ ਇੱਕ ਜਗ੍ਹਾ ਤੇ ਇੱਕ ਸਥਿਰ ਰਹਿ ਕੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਨੇ। ਅੱਜ ਉਹ ਨੌਜਵਾਨ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਅਕਸਰ ਹੀ ਅੱਜ ਦਾ ਜਿਹੜਾ ਨੌਜਵਾਨ ਹੈ ਉਹ ਗੁਰਬਾਣੀ ਤੋਂ ਕੋਹਾਂ ਦੂਰ ਜਾ ਚੁੱਕਾ ਹੈ। ਆਪਾਂ ਨਿਤਨੇਮ ਦੀ ਹੀ ਗੱਲ ਕਰ ਲਈਏ, ਪੰਜ ਬਾਣੀਆਂ ਦੀ ਹੀ ਗੱਲ ਕਰ ਲਈਏ, 10-15 ਮਿੰਟ ਦੇ ਵਿੱਚ ਨਿਤਨੇਮ ਹੋ ਜਾਂਦਾ ਹੈ ਤੇ ਇੰਨਾ ਸਮਾਂ ਵੀ ਨਹੀਂ ਅੱਜ ਦਾ ਜਿਹੜਾ ਨੌਜਵਾਨ ਹੈ ਕੱਢ ਪਾਉਂਦਾ ਹੈ। ਪਰ ਇਸ ਨੌਜਵਾਨ ਨੇ ਇੱਕ ਚੌਂਕੜੇ ਤੇ ਹੀ ਸਾਰਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹ ਦੇਣਾ ਤੇ ਤੁਸੀਂ ਇਹ ਲਾ ਲਓ ਕਿੰਨਾ ਭਰੋਸਾ ਰੱਖਿਆ ਹੋਊਗਾ ਗੁਰੂ ਤੇ ਇਸ ਨੌਜਵਾਨ ਨੇ। ਤਾਂ ਅੱਜ ਸਾਡੇ ਨਾਲ ਇਹ ਨੌਜਵਾਨ ਮੌਜੂਦ ਹੈ, ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਇੱਕ ਚੌਂਕੜੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਾ ਪੜ੍ਹ ਦੇਣਾ, ਕਿਵੇਂ ਇਹ ਮਨ ਦੇ ਵਿੱਚ ਵਿਚਾਰ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕਰਕੇ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਆਰੰਭ ਕਰਕੇ ਭੋਗ ਪਾਉਣਾ। ਸਮਾਂ ਇਹੋ ਜਿਹਾ ਸੀ ਕਿ ਜਦੋਂ ਨਗਰਾਂ ਦੇ ਵਿੱਚੋਂ ਗੁਜ਼ਰਨਾ ਸ਼ੁਰੂ ਕੀਤਾ ਤੇ ਕੁਝ ਇਹੋ ਜਿਹਾ ਦੇਖਣ ਵਾਸਤੇ ਮਿਲਿਆ ਕਿ ਜਿਹੜੇ ਨੌਜਵਾਨ ਮੇਰੇ ਹਾਣ ਦੇ ਬੱਚੇ, ਛੋਟੀ ਉਮਰਾਂ ਦੇ ਮੇਰੇ ਤੋਂ ਜਾਂ ਮੇਰੇ ਤੋਂ ਵੱਡੀਆਂ ਉਮਰਾਂ ਦੇ ਜਿਹੜੇ ਨੌਜਵਾਨ ਸੀ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਬਹੁਤ ਫਸ ਚੁੱਕੇ ਸੀ। ਨਸ਼ਾ ਕਰਕੇ ਤੇ ਗਲੀ ਦੇ ਵਿੱਚ, ਵਹਿਣੀ ਦੇ ਵਿੱਚ ਡਿੱਗੇ ਦੇਖੇ ਸੀ ਮੈਂ ਆਪਣੀ ਅੱਖੀਂ। ਉਹ ਦਿਲ ਨੂੰ ਇੱਕ ਠੇਸ ਜਿਹੀ ਪਹੁੰਚੀ ਕਿ ਇਹਨਾਂ ਦਾ ਜੀਵਨ ਕਿਹੋ ਜਿਹਾ ਹੋ ਗਿਆ। ਕਿ ਅਕਸਰ ਮੇਰੇ ਨਾਲ ਉਹ ਬੱਚੇ ਪੜ੍ਹਦੇ ਵੀ ਹੁੰਦੇ ਸੀ ਮੇਰੇ ਨਾਲ, ਮੇਰੇ ਹਾਣ ਦੇ, ਉਹਨਾਂ ਨੂੰ ਹੀ ਮੈਂ ਦੇਖਿਆ ਸੀ ਕਿ ਕੁਝ ਕੁ ਅਸੀਂ ਚੰਗੇ ਹਾਂ ਕਿ ਜੇ ਸਾਨੂੰ ਗੁਰੂ ਸਾਹਿਬ ਨੇ ਸਾਡੇ ਤੇ ਤਰਸ ਕੀਤਾ ਤੇ ਅਸੀਂ ਇਸ ਲਾਈਨ ਦੇ ਵਿੱਚ ਹੈਗੇ ਹਾਂ। ਤੇ ਜਦੋਂ ਇੱਕ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਜਾਪ ਆਰੰਭ ਕਰਨਾ ਸੀ ਤੇ ਉਦੋਂ ਤਾਂ ਕੋਈ ਚਾਅ ਜਿਹਾ ਨਹੀਂ ਸੀ ਹੈਗਾ ਗੁਰਬਾਣੀ ਵਾਲੇ ਪਾਸੇ, ਤੇ ਅਸੀਂ ਵੀ ਨਹੀਂ ਹੈਗੇ ਪਹਿਲਾਂ।
ਅੱਛਾ ਜੀ।
ਤੇ ਜਦੋਂ ਗੁਰਬਾਣੀ ਵਾਲੇ ਪਾਸੇ ਆਉਣ ਦਾ ਜ਼ਰੀਆ ਸਾਡਾ ਇਹੋ ਹੀ ਕਿ ਮਹਾਰਾਜ ਨੇ ਆਪਣੇ ਨਜ਼ਦੀਕ ਸਾਨੂੰ ਕਿਵੇਂ ਕੀਤਾ। ਜਦੋਂ 2011 ਦੇ ਵਿੱਚ ਅੰਮ੍ਰਿਤ ਦੀ ਦਾਤ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਦਾਸ ਨੂੰ ਹੀ ਅੰਮ੍ਰਿਤ ਛਕਿਆ ਪੰਜਾਂ ਪਿਆਰਿਆਂ ਪਾਸੋਂ। ਤੇ ਅੰਮ੍ਰਿਤ ਛਕਣ ਦਾ ਕਾਰਨ ਵੀ ਇਹੀ ਸੀ ਕਿ ਮੈਂ ਕਿਸੇ ਨੂੰ ਅੰਮ੍ਰਿਤ ਛਕਿਆ ਹੋਇਆ ਦੇਖਿਆ ਸੀ, ਉਹਨਾਂ ਸ੍ਰੀ ਸਾਹਿਬ ਪਾਈ ਹੋਈ ਸੀ। ਤੇ ਉਹਨਾਂ ਨੂੰ ਮੈਂ ਜਦੋਂ ਪੁੱਛਿਆ ਕਿ ਇਹ ਕੀ ਚੀਜ਼ ਆ, ਉਹਨਾਂ ਨੇ ਫਿਰ ਮੈਨੂੰ ਜਦੋਂ ਦੱਸਿਆ ਤੇ ਮੈਂ ਫਿਰ ਅੰਮ੍ਰਿਤ ਦੀ ਦਾਤ ਲਈ ਗੁਰੂ ਸਾਹਿਬ ਜੀ ਪਾਸੋਂ, ਪੰਜਾਂ ਪਿਆਰਿਆਂ ਪਾਸੋਂ। ਗੁਰੂ ਸਾਹਿਬ ਜੀ ਅੰਮ੍ਰਿਤ ਦੀ ਦਾਤ ਲੈ ਕਰਕੇ ਤੇ ਜਦੋਂ ਮੈਂ ਘਰ ਪਰਤਿਆ ਤੇ ਘਰਦਿਆਂ ਨੇ ਬਹੁਤ ਮੇਰੇ ਨਾਲ ਰੌਲਾ ਜਿਹਾ ਪਾਇਆ ਕਿ ਤੂੰ ਅੰਮ੍ਰਿਤ ਛਕਿਆ, ਹੋਰ ਵੀ ਬੜੇ ਜਣਿਆਂ ਨੇ ਕਿਹਾ ਸੀ ਵੀ ਤੇਰੇ ਤੋਂ ਨਿਭਣਾ ਨਹੀਂ ਗਾ, ਮੈਂ ਨਿਭਾਇਆ। ਉਸ ਤੋਂ ਦੌਰਾਨ ਫਿਰ ਮੈਂ ਗੁਰਦੁਆਰਾ ਸਾਹਿਬ ਇੱਕ ਗ੍ਰੰਥੀ ਸਿੰਘ ਨੂੰ ਆ ਕੇ ਮਿਲਿਆ ਵੀ ਮੈਂ ਸੰਥਿਆ ਕਰਨੀ ਆ। ਤੇ ਜਦੋਂ ਮੈਂ ਅੰਮ੍ਰਿਤ ਛਕਿਆ ਤੇ ਉਸ ਤੋਂ ਬਾਅਦ 10 ਕੁ ਦਿਨ, ਉਸ ਤੋਂ ਬਾਅਦ ਸੰਗਰਾਂਦ ਆਉਂਦੀ ਸੀ। ਤੇ ਸੰਗਰਾਂਦ ਤੇ ਫਿਰ ਇੱਕ ਮੇਰੇ ਉਸਤਾਦ ਜੀ ਭਾਈ ਮਨਜਿੰਦਰ ਸਿੰਘ ਜੀ ਪੰਜਵੜ ਵਾਲੇ ਆਏ ਸੀ। ਅੱਛਾ ਜੀ। ਗ੍ਰੰਥੀ ਸਿੰਘ ਦੀ ਡਿਊਟੀ ਤੇ ਆਪਣੇ ਨਗਰ ਵਿੱਚ। ਉਹਨਾਂ ਕੋਲੋਂ ਫਿਰ ਦਾਸ ਨੇ ਸੰਥਿਆ ਪ੍ਰਾਪਤ ਕੀਤੀ। ਤੇ ਸੰਥਿਆ ਪ੍ਰਾਪਤ ਕਰਕੇ ਫਿਰ ਡਿਊਟੀ ਲਾਉਂਦੇ ਰਹੇ, ਡਿਊਟੀ ਲਾ ਕਰਕੇ ਚੌਂਕੜੇ ਦਾ ਅਭਿਆਸ ਕਰਦੇ ਰਹੇ, ਆਪਣਾ ਨਿਤਨੇਮ ਕਰਦੇ ਰਹੇ। ਤੇ ਇੱਕ ਵਾਰ ਕਿਸੇ ਨੂੰ ਇੱਕ ਅਖੰਡ ਪਾਠ ਸਾਹਿਬ ਕਰਦੇ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਸੀ। ਉਹਨੂੰ ਦੇਖ ਕੇ ਤੇ ਇੱਕ ਦਿਲ ਦੇ ਵਿੱਚ ਪ੍ਰੇਮ ਜਿਹਾ ਕਿ ਨਹੀਂ, ਉਹਨਾਂ ਨੇ ਇੱਕ ਅਖੰਡ ਪਾਠ ਸਾਹਿਬ ਕੀਤਾ। ਵੀ ਸਾਡੇ ਜਦੋਂ ਡਿਊਟੀ ਲਾਉਂਦੇ ਤੇ ਮੈਂ ਸੋਚਦਾ ਹੁੰਦਾ ਕਿ 2 ਘੰਟੇ ਬਹਿਣਾ ਬੜਾ ਔਖਾ ਹੋ ਜਾਂਦਾ। ਅੱਛਾ ਜੀ। ਵੀ ਨਿਤਨੇਮ ਕਰਦੇ ਹੋਏ ਤੇ ਲੱਤਾਂ ਇੱਧਰ ਉੱਧਰ ਕਰਨੀਆਂ ਪੈਂਦੀਆਂ ਤੇ ਉਹਨਾਂ ਨੇ ਕਿਵੇਂ ਅਖੰਡ ਪਾਠ ਸਾਹਿਬ ਕੀਤਾ ਹੋਊਗਾ। ਬੜਾ ਕੋਸ਼ਿਸ਼ ਕੀਤੀ ਉਹਨਾਂ ਦਾ ਸੰਪਰਕ ਨੰਬਰ ਲੈਣ ਵਾਸਤੇ, ਪਰ ਸੰਪਰਕ ਨੰਬਰ ਮੈਨੂੰ ਮਿਲਿਆ ਨਹੀਂ। ਫਿਰ 4-5 ਸਾਲ ਕੁ ਗੁਜ਼ਰੇ ਸੰਥਿਆ ਮੇਰੀ ਹੋਣ ਤੋਂ ਬਾਅਦ। ਤੇ 5 ਕੁ ਸਾਲ ਜਦੋਂ ਗੁਜ਼ਰੇ ਤੇ ਫਿਰ ਉਸ ਟਾਈਮ ਤੇ ਫਿਰ ਆਪਣੇ ਅੰਦਰ ਹੀ ਇੱਕ ਚਾਅ, ਇੱਕ ਸ਼ੌਂਕ ਜਿਹਾ ਬਣਾ ਲਿਆ ਕਿ ਉਹਨਾਂ ਨਾਲ ਤੇ ਮਹਾਨ ਹਸਤੀ ਨਾਲ ਤੇ ਮੇਰੇ ਸੰਪਰਕ ਹੋਇਆ ਨਹੀਂ, ਵੀ ਜਿਨ੍ਹਾਂ ਕੋਲ ਮੈਂ ਕੁਝ ਸਿੱਖਿਆ ਲੈ ਸਕਾਂ ਕਿ ਅਖੰਡ ਪਾਠ ਸਾਹਿਬ ਮਤਲਬ ਕਿਸ ਤਰੀਕੇ ਨਾਲ ਕਰੀਦਾ ਵਾ। ਤੇ ਚਲੋ ਫਿਰ ਆਪਣੇ ਆਪ ਫਿਰ ਮੈਂ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ। ਤੇ ਜਾਂਦਾ ਰਿਹਾ, ਜਿੱਥੇ ਵੀ ਕੋਈ ਦੀਵਾਨ ਲੱਗਣਾ, ਸੰਤਾਂ ਮਹਾਂਪੁਰਸ਼ਾਂ ਨੇ ਪੜਾਅ ਤੇ ਮੈਂ ਜਾਂਦਾ ਰਿਹਾ ਵੀ ਕੋਈ ਤਾਂ ਕੋਈ ਰੱਬ ਦੀ ਰੂਹ ਹੋਊਗੀ ਵੀ ਜਿਹੜਾ ਜੀਵਨ ਹੀ ਬਦਲ ਕੇ ਸਾਡਾ ਰੱਖ ਦੇ।
ਬਿਲਕੁਲ ਜੀ।
ਫਿਰ ਇੱਦਾਂ ਸੰਤਾਂ ਦੇ ਦਰਸ਼ਨ ਕਰਦਾ ਰਿਹਾ। ਦਰਸ਼ਨ ਕਰਕੇ ਜਦੋਂ ਮੈਂ ਘਰ ਪਰਤ ਕੇ ਆਉਂਦਾ ਰਿਹਾ ਤੇ ਇੱਕ ਮਨ ਨੂੰ ਸਕੂਨ ਜਿਹਾ ਮਿਲਦਾ ਹੁੰਦਾ ਕਿ ਅੱਜ ਇਹਨਾਂ ਦੇ ਦਰਸ਼ਨ ਹੋਏ, ਉਹਨਾਂ ਦੇ ਦਰਸ਼ਨ ਹੋਏ, ਬੈਠ ਕੇ ਆਪਣਾ ਨਿਤਨੇਮ ਕਰਨਾ। ਤੇ ਇੱਕ ਦਿਨ ਫਿਰ ਇਹ ਮਨ ਦੇ ਵਿੱਚ ਬਿਠਾ ਲਿਆ, ਦਿਲ ਨੂੰ ਸਮਝਾ ਲਿਆ ਕਿ ਨਹੀਂ, ਅਖੰਡ ਪਾਠ ਸਾਹਿਬ ਇੱਕ ਚੌਂਕੜੇ ਤੇ ਕਰਕੇ ਦੇਖਣਾ ਵਾ ਵੀ ਕਿੰਨਾ ਕੁ ਸਮਾਂ ਬੈਠ ਸਕਦੇ ਆ। ਅੱਛਾ। ਤੇ ਫਿਰ ਸਹਿਜ ਪਾਠ ਗੁਰਬਾਣੀ ਦੇ ਜਾਪ ਆਰੰਭ ਕਰਨੇ, ਉਦੋਂ ਚੌਂਕੜਾ ਲਾਉਣਾ, ਨਿਤਨੇਮ ਦੇ ਵੇਲੇ ਵੀ ਚੌਂਕੜਾ ਲਾਉਣਾ। ਤੇ ਜਿੱਥੇ ਕਿਤੇ ਬੈਠਣਾ, ਘਰੇ ਹੋਣਾ ਤੇ ਘਰੇ ਚੌਂਕੜਾ ਲਾ ਲੈਣਾ, ਗੁਰਦੁਆਰਾ ਸਾਹਿਬ ਜਦੋਂ ਪਤਾ ਕਿ ਸਮਾਂ ਹੁਣ ਆਪਣੇ ਕੋਲ ਫ੍ਰੀ ਆ, ਗੁਰਦੁਆਰਾ ਸਾਹਿਬ ਆ ਕੇ ਬੈਠ ਜਾਣਾ ਤੇ ਚੌਂਕੜਾ ਲਾ ਕੇ ਬੈਠੇ ਰਹਿਣਾ।
ਜੋਬਨਜੀਤ ਸਿੰਘ ਜੀ, ਨਾਮ ਇਹੋ ਹੀ ਹੈ ਨਾ ਤੁਹਾਡਾ?
ਹਾਂਜੀ, ਜੋਬਨਜੀਤ ਸਿੰਘ।
ਜੋਬਨਜੀਤ ਸਿੰਘ ਜੀ, ਪਰਿਵਾਰ ਦੇ ਵਿੱਚ ਵੀ ਪਹਿਲਾਂ ਵੀ ਕੋਈ ਅੰਮ੍ਰਿਤਧਾਰੀ ਹੈਗਾ ਸੀ ਤੁਹਾਡੇ?
ਇਹ ਅੰਮ੍ਰਿਤਧਾਰੀ ਸਾਡੇ ਪਰਿਵਾਰ ਦੇ ਵਿੱਚੋਂ ਤੇ ਨਹੀਂ ਸੀ ਪਹਿਲਾਂ। ਮੇਰੇ ਦੋ ਚਾਚੇ ਦੇ ਬੇਟੇ ਸੀ, ਜਿੱਦਣ ਉਹਨਾਂ ਅੰਮ੍ਰਿਤ ਛਕਿਆ, ਉਹਨਾਂ ਨੂੰ ਮੈਂ ਦੇਖਿਆ ਸੀ। ਅੱਛਾ ਜੀ। ਤੇ ਉਹ ਤੋਂ 2 ਦਿਨਾਂ ਬਾਅਦ ਫਿਰ ਮੈਂ ਵੀ ਅੰਮ੍ਰਿਤ ਛਕ ਆਇਆ ਹਾਂ। ਤੇ ਉਸ ਤੋਂ ਬਾਅਦ ਫਿਰ ਹੁਣ ਤੇ ਕਿਰਪਾ ਵਾ, ਮੇਰੇ ਚਾਚੇ ਤਾਇਆਂ ਦੇ ਮੁੰਡੇ ਵੀ ਅੰਮ੍ਰਿਤਧਾਰੀ ਆ, ਕੁਝ ਕੁ ਨਹੀਂ ਹਜੇ। ਅੱਛਾ। ਹਾਂਜੀ, ਕਿਉਂਕਿ ਮੇਰੇ ਚਾਚੇ ਤਾਇਆਂ ਦੇ ਮੁੰਡੇ ਜੇ 15-16 ਕੁ ਅਸੀਂ ਭਰਾ ਆ। ਤੇ ਛੇ ਮੇਰੇ ਪਿਤਾ ਜੀ ਨੇ ਭਰਾ ਨੇ। ਤੇ 15-16 ਭਰਾ, ਉਹਨਾਂ ਵਿੱਚੋਂ ਅਸੀਂ ਪੰਜ ਸੱਤ ਕੁ ਅੰਮ੍ਰਿਤਧਾਰੀ ਆ। ਤੇ ਬਾਕੀ ਹਜੇ ਨਹੀਂ, ਕੁਝ ਸਿੱਖ ਹੈਗੇ ਆ, ਪਰ ਅੰਮ੍ਰਿਤ ਨਹੀਂ ਉਹਨਾਂ ਨੇ ਹਜੇ ਛਕਿਆ।
ਅੰਮ੍ਰਿਤ ਛਕਣ ਤੋਂ ਪਹਿਲਾਂ ਵੀ ਘਰ ਦੇ ਵਿੱਚ ਗੱਲ ਚੱਲੀ ਸੀ ਕਿ ਮੈਂ ਵੀ ਅੰਮ੍ਰਿਤ ਛਕਣਾ ਹੈ, ਤੇ ਕਿਸ ਨੇ ਵਿਰੋਧ ਕੀਤਾ ਸੀ ਤੁਹਾਡਾ?
ਵਿਰੋਧ ਤਾਂ ਮੇਰਾ ਕਿਸੇ ਨੇ ਤੇ ਕੀਤਾ ਨਹੀਂ ਸੀ। ਜਦੋਂ ਅੰਮ੍ਰਿਤ ਛਕਣਾ ਤੇ ਪਹਿਲੀ ਗੱਲ ਤੇ ਮੈਂ ਘਰੇ ਦੱਸ ਕੇ ਨਹੀਂ ਸੀ ਗਿਆ। ਅੱਛਾ ਜੀ। ਮੈਂ ਬੈਟ ਬਾਲ ਖੇਡ ਰਿਹਾ ਸੀ ਤੇ ਬੈਟ ਬਾਲ ਖੇਡਦੇ ਮੈਂ ਛੱਡਤਾ ਸੀ ਉੱਥੇ ਹੀ। ਤੇ ਅਗਲਾ ਦਿਨ ਮੈਂ ਰਾਤ ਇਹ ਸੋਚਦਾ ਰਿਹਾ ਕਿ ਅੰਮ੍ਰਿਤ ਉਹ ਹੁਣ ਮੈਂ ਉਹ ਸ੍ਰੀ ਸਾਹਿਬ ਜੀ ਕਿੱਥੋਂ ਲੈ ਕੇ ਆਉਣੀ ਆ। ਜਦੋਂ ਉਹਨਾਂ ਨੇ ਪਾਈ ਸੀ ਨਾ, ਤੇ ਕੰਘਾ ਇੱਥੇ ਨਾਲ ਬੰਨ੍ਹਿਆ ਹੋਇਆ ਸੀ ਉਹਨਾਂ ਨੇ। ਅੱਛਾ ਜੀ। ਤੇ ਮੈਂ ਉਹਨਾਂ ਨੂੰ ਵੇਖਣਾ ਕਿ ਉਹ ਲੈ ਕੇ ਕਿੱਥੋਂ ਆਉਣੀ ਆ। ਅੱਛਾ ਜੀ। ਤੇ ਫਿਰ ਮੈਂ ਕਿਸੇ ਨੂੰ ਇੱਦਾਂ ਹੀ ਗੁਰਸਿੱਖ ਵੀਰ ਨੂੰ ਪੁੱਛ ਲਿਆ, ਉਹ ਆਂਹਦੇ ਕਿ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਅੰਮ੍ਰਿਤ ਸੰਚਾਰ ਹੋਣਾ ਅੱਜ। ਤੇ ਮੈਂ ਫਿਰ ਉੱਥੋਂ ਘਰੇ ਨਹੀਂ ਆਇਆ, ਮੈਂ ਸਿੱਧਾ ਬੀੜ ਬਾਬਾ ਬੁੱਢਾ ਸਾਹਿਬ ਨੂੰ ਚੱਲ ਗਿਆ ਬੱਸ ਤੇ ਬਹਿ ਕੇ ਅੱਡੇ ਤੋਂ। ਅੱਛਾ। ਤੇ ਉੱਥੇ ਜਾ ਕੇ ਫਿਰ ਮੈਂ ਅੰਮ੍ਰਿਤ ਛਕ ਲਿਆ ਸੀ। ਤੇ ਜਦੋਂ ਉਹਨਾਂ ਨੇ ਸ੍ਰੀ ਸਾਹਿਬ ਕਕਾਰ ਦਿੱਤੇ ਤੇ ਕਕਾਰ ਪਾ ਕੇ ਤੇ ਅੰਮ੍ਰਿਤ ਦੀ ਦਾਤ ਲੈ ਕੇ ਤੇ ਫਿਰ ਮੈਂ ਘਰ ਪਰਤ ਗਿਆ, ਘਰੇ ਆ ਗਿਆ ਸੀ।
ਠੀਕ ਹੈ। ਜੋਬਨਜੀਤ ਸਿੰਘ ਜੀ, ਇੱਕ ਚੌਂਕੜੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੂਰਾ ਪੜ੍ਹ ਦੇਣਾ, ਇਹਦਾ ਕੋਈ ਪਹਿਲੋਂ ਵੀ ਅਭਿਆਸ ਕੀਤਾ ਸੀ ਕਿ ਜਾਂ ਪਹਿਲੀ ਵਾਰੀ ਹੀ ਤੁਸੀਂ ਇੱਕ ਚੌਂਕੜੇ ਤੇ ਜਿਹੜਾ ਪੂਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹ ਦਿੱਤਾ?
ਇਹਦਾ ਨਾ ਪਹਿਲਾਂ ਅਭਿਆਸ ਕੀਤਾ ਸੀ 25 ਤੋਂ 30 ਦਿਨ ਪਹਿਲਾਂ। ਅੱਛਾ ਜੀ। ਤੇ ਅਭਿਆਸ ਤੇ ਇੱਕ ਆਪਣੇ ਅੰਦਰ ਜਜ਼ਬਾ ਪੈਦਾ ਕੀਤਾ ਕਿ ਇੰਨੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਗੁਰਬਾਣੀ ਦਾ ਭੋਗ ਪਾਉਣਾ, ਤੇ ਕਮ ਸੇ ਕਮ 6-7 ਮਹੀਨੇ ਪਹਿਲਾਂ ਇਹ ਸੋਚ ਬਣਾਈ ਸੀ ਅੰਦਰ। ਤੇ ਜਦੋਂ ਇਹ ਸੋਚ ਬਣਾਈ ਤੇ ਫਿਰ ਹਰ ਮਹੀਨੇ ਸਹਿਜ ਪਾਠ ਗੁਰਬਾਣੀ ਦੇ ਜਾਪ ਆਰੰਭ ਕਰਨੇ, ਸੰਗਰਾਂਦ ਤੋਂ ਸੰਗਰਾਂਦ ਵਾਲੇ ਦਿਨ ਭੋਗ ਪਾਉਣੇ, ਸੰਗਰਾਂਦ ਵਾਲੇ ਦਿਨ ਹੀ ਆਰੰਭ ਕਰ ਲੈਣੇ। ਜਿੱਦਣ ਅਖੰਡ ਪਾਠ ਸਾਹਿਬ ਆਰੰਭ ਕਰਨਾ, ਉਸ ਤੋਂ 25-30 ਦਿਨ ਪਹਿਲਾਂ ਜਿਹੜਾ ਆਪਾਂ ਖਾਣਾ ਖਾਂਦੇ ਹਾਂ, ਭੋਜਨ ਛਕਦੇ ਹਾਂ, ਪ੍ਰਸ਼ਾਦਾ, ਉਹ ਤਿਆਗ ਦਿੱਤਾ ਸੀ।
ਅੱਛਾ ਜੀ।
ਹਾਂਜੀ, ਉਹ ਤਿਆਗ ਦਿੱਤਾ ਸੀ। ਸਿਰਫ 24 ਘੰਟਿਆਂ ਵਿੱਚੋਂ ਇੱਕ ਸਮਾਂ ਮਿੱਥ ਲਿਆ ਸੀ ਵੀ ਉਸ ਟਾਈਮ ਤੇ ਕੁਝ ਥੋੜ੍ਹਾ ਇੱਕ ਚੀਜ਼ ਛਕਣੀ ਹੁੰਦੀ ਸੀ, ਚੌਲ ਦਾਲ ਜਾਂ ਚੌਲ ਰਾਜਮਾਂਹ, ਚੌਲ ਛੋਲਿਆਂ ਦੀ ਨਾਲ ਸਬਜ਼ੀ ਹੋ ਜੇ, ਉਹੀ ਛਕਣੀ ਹੁੰਦੀ ਸਿਰਫ ਇੱਕ ਕੌਲੀ ਕੁ। ਅੱਛਾ। ਤੇ ਫਿਰ 24 ਘੰਟੇ ਵਿੱਚ ਹੋਰ ਕੁਝ ਨਹੀਂ ਛਕਣਾ ਹੁੰਦਾ।
ਠੀਕ। ਜੋਬਨਜੀਤ ਸਿੰਘ ਜੀ, 2 ਘੰਟੇ ਵੀ ਜਿਹੜੀ ਆਪਾਂ ਡਿਊਟੀ ਨਿਭਾਉਂਦੇ ਆ, ਉਹ ਵੀ ਬੜੀ ਔਖੀ ਲੱਗਦੀ ਆ। ਅਕਸਰ ਹੀ ਆਪਾਂ ਗ੍ਰੰਥੀ ਸਿੰਘ ਦੇਖਦੇ ਆ ਜਿਹੜੇ ਗੁਰਬਾਣੀ ਪੜ੍ਹਦੇ ਨੇ, 2 ਘੰਟਿਆਂ 'ਚ ਕਦੀ ਆਹ ਲੱਤ ਥੱਲੇ ਨੂੰ ਰੱਖ ਲੈਣੀ, ਕਦੀ ਇੱਦਾਂ ਮਤਲਬ ਆਸਾ ਪਾਸਾ ਜਿਹੜਾ ਉਹ ਪਲਟਦੇ ਰਹਿੰਦੇ ਸੀ ਤੇ 2 ਘੰਟੇ ਹੀ ਬੜੇ ਮੁਸ਼ਕਲ ਦੇ ਨਾਲ ਜਿਹੜੇ ਲੰਘਦੇ ਨੇ। ਪਰ ਤੁਸੀਂ ਇੱਕ ਚੌਂਕੜੇ ਤੇ ਹੀ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹ ਦੇਣਾ ਤੇ ਪੜ੍ਹ ਦਿੱਤਾ। ਇਹ ਜਿਹੜੀ ਸ਼ਕਤੀ ਤੁਹਾਨੂੰ ਕਿੱਥੋਂ ਮਿਲੀ, ਪ੍ਰੇਰਨਾ ਕਿੱਥੋਂ ਮਿਲੀ?
ਇਹ ਸ਼ਕਤੀ ਜੀ ਨਿਤਨੇਮ ਤੋਂ।
ਅੱਛਾ ਜੀ।
ਹਾਂਜੀ, ਨਿਤਨੇਮ ਆਪਣਾ ਜਾਰੀ ਰੱਖਿਆ ਸੀ।
ਠੀਕ ਹੈ।
ਨਿਤਨੇਮ 'ਚ ਕਦੀ ਨਾਗਾ ਨਹੀਂ ਪਾਇਆ। ਤੇ ਜਿਹੜਾ ਸਮਾਂ ਆਪਣਾ ਅੰਮ੍ਰਿਤ ਵੇਲਾ ਉਹ ਕਦੀ ਖੁੰਝਾਇਆ ਨਹੀਂ ਸੀ, ਅੰਮ੍ਰਿਤ ਵੇਲਾ ਨਹੀਂ ਕਦੀ ਖੁੰਝਾਇਆ, ਅੰਮ੍ਰਿਤ ਵੇਲਾ ਆਪਣਾ ਸਾਂਭਿਆ ਸੀ। ਉਹ ਫਿਰ ਨਿਤਨੇਮ ਜਦੋਂ ਕਰਦੇ ਰਹੇ, ਅੰਦਰ ਆਤਮਾ ਨੂੰ ਸ਼ਕਤੀ ਜਿਹੀ ਮਿਲਦੀ ਰਹੀ, ਸਕੂਨ ਜਿਹਾ ਮਿਲਦਾ ਰਿਹਾ ਅੰਦਰ। ਤੇ ਪ੍ਰਸ਼ਾਦਾ ਭਾਵੇਂ ਘੱਟ ਛਕ ਲਿਆ ਜਾਵੇ, ਬਾਣੀ ਵੱਧ ਪੜ੍ਹ ਲੈਣੀ ਚਾਹੀਦੀ।
ਠੀਕ ਹੈ।
ਤੇ ਉਹ ਬਾਣੀ ਫਿਰ ਜਦੋਂ ਵੱਧ ਪੜ੍ਹਦੇ, ਅੰਦਰੋਂ ਆਤਮਾ ਨੂੰ ਸਕੂਨ ਜਿਹਾ ਮਿਲਦਾ ਰਿਹਾ।
ਠੀਕ ਹੈ।
ਉਸ ਸਮੇਂ। ਤੇ ਫਿਰ ਜਦੋਂ ਉਹ ਸਮਾਂ ਪਰਤਦਾ ਗਿਆ, ਲੰਘਦਾ ਗਿਆ, ਅਖੰਡ ਪਾਠ ਸਾਹਿਬ ਆਰੰਭ ਕਰਨਾ ਸੀ ਜਦੋਂ, ਉਸ ਤੋਂ 25-30 ਦਿਨ ਪਹਿਲਾਂ ਆਪ ਜੀ ਨੂੰ ਪਹਿਲਾਂ ਦੱਸਿਆ ਕਿ ਉਹ ਛੱਡੇ ਸੀ, ਹੈ ਨਾ। ਫਿਰ ਜਿੱਦਣ ਪਾਠ ਆਰੰਭ ਕਰਨਾ ਸੀ ਨਾ, ਤੇ ਉੱਦਣ ਉਹ ਦਿਨ ਤੇ ਆਪਾਂ ਕੁਝ ਵੀ ਨਹੀਂ ਨਾ ਛਕਣਾ।
ਅੱਛਾ ਜੀ।
ਕਿ ਪਾਣੀ ਦਾ ਇੱਕ ਬੂੰਦ ਵੀ ਨਹੀਂ ਆਪਣੇ ਅੰਦਰ ਘੱਲਣੀ। ਕਿ ਉਹ ਇਸ ਕਰਕੇ ਨਹੀਂ ਸੀ ਛਕਣਾ ਕਿ ਮਹਾਰਾਜ ਦੀ ਹਜ਼ੂਰੀ ਵਿੱਚ ਬੈਠਿਆਂ ਆਪਾਂ ਨੂੰ ਕੋਈ ਪ੍ਰੋਬਲਮ ਨਾ ਆ ਜੇ, ਦੋ ਨੰਬਰ ਦੀ ਜਾਂ ਬਾਥਰੂਮ ਦੀ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਾ ਆ ਜੇ, ਕਿਉਂਕਿ ਫਿਰ ਮਹਾਰਾਜ ਦੀ ਬੇਅਦਬੀ ਹੋ ਸਕਦੀ ਆ।
ਬਿਲਕੁਲ ਜੀ।
ਹਨਾ, ਫਿਰ ਕਈਆਂ ਨੇ ਵਿਰੋਧ ਵੀ ਬੜਾ ਕਰਨਾ ਸੀ ਕਿ ਲੈ ਉਹ ਪਹਿਲੇ ਸਮੇਂ ਸੀ ਜਦੋਂ ਪਾਠ ਹੁੰਦੇ ਸੀ, ਹੁਣ ਨਵੇਂ ਇਹ ਨਿੱਕੇ ਜਿਹੇ ਜਵਾਕ ਹੁਣ ਕਰਨ ਡੈ ਪਏ ਆ, ਕਿਉਂਕਿ ਬੜਿਆਂ ਨੇ ਵਿਰੋਧ ਕਰਨਾ ਸੀ ਨਾ ਉਸ ਸਮੇਂ ਤੇ, ਕਿਉਂਕਿ ਵਿਰੋਧ ਉਹੀ ਕਰ ਸਕਦੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਜਿਨ੍ਹਾਂ ਨੂੰ ਗੁਰਬਾਣੀ ਬਾਰੇ ਨਹੀਂ ਪਤਾ ਹੈਗਾ, ਨਹੀਂ ਗਿਆਨ ਹੈਗਾ, ਕਿਉਂਕਿ ਵਿਰੋਧ ਉਹ ਲੋਕ ਕਰਦੇ ਨੇ ਜਿਨ੍ਹਾਂ ਨੇ ਕਦੀ ਗੁਰਬਾਣੀ ਨੂੰ ਪੜ੍ਹ ਕੇ ਦੇਖਿਆ ਨਹੀਂ, ਕਦੀ ਸੰਗਤ ਦਾ ਆਨੰਦ ਨਹੀਂ ਮਾਣਿਆ, ਸੰਗਤ ਦੇ ਵਿੱਚ ਬੈਠੇ ਨਹੀਂ ਕਦੀ, ਕਦੀ ਲਾਹਾ ਨਹੀਂ ਪ੍ਰਾਪਤ ਉਹਨਾਂ ਨੂੰ ਵੀ ਅਸੀਂ ਗੁਰਬਾਣੀ ਤੇ ਸਾਨੂੰ ਕੀ ਕਹਿੰਦੀ ਆ, ਤੇ ਜਾਂ ਅਸੀਂ ਪੜ੍ਹ ਲਈਏ ਤੇ ਉਹਨੂੰ ਸਮਝਣਾ ਨਹੀਂ, ਵਿਚਾਰਨਾ ਨਹੀਂ ਗਾ। ਕਈ ਇਹੋ ਜਿਹੇ ਲੋਕ ਵੀ ਹੈਗੇ ਵੀ ਮਾੜਾ ਤਰਕ ਕਰਦੇ ਨੇ ਵੀ ਇਹ ਹੁਣ ਕੱਲ੍ਹ ਦੇ ਜਵਾਕ ਉੱਠ ਗਏ ਆ, ਵੀ ਇੱਦਾਂ ਇੱਦਾਂ ਉੱਦਾਂ ਬੜਾ ਕੁਝ ਕਹਿੰਦੇ ਆ। ਉਹ ਸੁਣ ਲਈਦਾ, ਬਸ ਕਹਿ ਦਈਦਾ ਭਈ ਤੇਰਾ ਭਲਾ ਹੋਵੇ ਭਰਾਵਾ, ਠੀਕ ਆ, ਅਸੀਂ ਇੱਦਾਂ ਹੀ ਆ।
ਜੋਬਨਜੀਤ ਸਿੰਘ ਜੀ, ਗੁਰੂ ਮਹਾਰਾਜ ਨੇ ਤਾਂ ਜਿੱਦਾਂ ਆਪਣੇ ਤਨ ਨੂੰ ਕਸ਼ਟ ਦੇ ਕੇ ਰੱਬ ਦੀ ਬੰਦਗੀ ਦੇ ਵਿੱਚ ਲਾਉਣਾ ਜਾਂ ਇਹੋ ਜਿਹੜੇ ਪਖੰਡਾਂ ਤੋਂ ਸਾਨੂੰ ਦੂਰ ਕੀਤਾ ਸੀ, ਪਰ ਤੁਸੀਂ ਆਪਣੇ ਸਰੀਰ ਨੂੰ ਕਸ਼ਟ ਦਿੱਤਾ, ਕਿਉਂਕਿ ਇਸ ਸਰੀਰ ਨੂੰ ਚਲਾਉਣ ਵਾਸਤੇ ਭੋਜਨ ਦੀ ਜ਼ਰੂਰਤ ਹੈ, ਪਾਣੀ ਦੀ ਜ਼ਰੂਰਤ ਹੈ, ਤੇ ਪਰ ਜਿਹੜੇ ਆਪਣੇ ਅੰਦਰ ਜਿਹੜੀ ਆਤਮਾ ਹੈ, ਉਹਨੂੰ ਤੇ ਚਲੋ ਗੁਰਬਾਣੀ ਦੀ, ਨਿਤਨੇਮ ਦੀ ਜ਼ਰੂਰਤ ਹੁੰਦੀ ਹੈ, ਪਰ ਫਿਰ ਵੀ ਤੁਸੀਂ ਆਪਣੇ ਜਿਹੜਾ ਇਸ ਤਨ ਨੂੰ ਕਸ਼ਟ ਦਿੱਤਾ।
ਕਸ਼ਟ ਤੇ ਚਲੋ ਦਿੱਤਾ ਸੀ, ਪਰ ਉਹ ਕਸ਼ਟ ਮਹਿਸੂਸ ਨਹੀਂ ਹੋਇਆ। ਕਿਉਂਕਿ ਸਰੀਰ ਨੂੰ ਕਸ਼ਟ ਮਿਲ ਸਕਦਾ, ਪਰ ਆਤਮਾ ਨੂੰ ਕਸ਼ਟ ਤੇ ਮਿਲਿਆ ਨਹੀਂ। ਆਤਮਾ ਦੇ ਅੰਦਰੋਂ ਸਕੂਨ ਬਹੁਤ ਮਿਲਿਆ, ਆਨੰਦ ਹੀ ਬਹੁਤ ਆ ਰਿਹਾ ਸੀ ਬਾਣੀ ਪੜ੍ਹਨ ਦਾ।
ਅੱਛਾ ਜੀ।
ਹਾਂਜੀ, ਜਦੋਂ ਪੜ੍ਹਨ ਡਏ ਹਾਂ, ਜਦੋਂ ਪਾਠ ਆਰੰਭ ਕੀਤਾ, ਸ਼ਾਮ ਦੇ ਸਮੇਂ ਤੱਕ ਜਿੱਦਣ ਪਾਠ ਆਰੰਭ ਕੀਤਾ, ਉਦਣ ਹੈ ਹੀ ਮਨ ਥੋੜ੍ਹਾ ਜਿਹਾ ਡੋਲਦਾ ਸੀ ਕਿ ਪਾਠ ਤੇ ਜਿੱਦਣ ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਸੀ, ਅੱਛਾ। ਉਦੋਂ ਮਨ ਡੋਲਦਾ ਸੀ ਕਿ ਯਾਰ ਬੈਠ ਗਏ ਆ, ਹੋਊਗਾ ਕਿ ਨਹੀਂ ਹੋਊਗਾ। ਫਿਰ ਇੱਦਾਂ ਹੀ ਕੁਝ ਕੁ ਨਾ ਲੋਕ ਜਿਨ੍ਹਾਂ ਦੀ ਸੋਚ ਜਿੱਥੋਂ ਕੁ ਤੱਕ ਆ, ਤੇ ਉਹ ਕਹਿੰਦੇ ਸੀ ਕਿ ਇਹ ਹੋਣਾ ਨਹੀਂ ਗਾ ਪਾਠ, ਇੱਦਾਂ ਆ, ਐਂ ਆ, ਫਲਾਣ ਢੀਂ ਆ, ਕਰਦੇ ਹੁੰਦੇ ਆ। ਤੇ ਜਦੋਂ ਆਉਂਦੇ ਤੇ ਦਰਬਾਰ ਦੇ ਅੰਦਰ ਐਂਟਰ ਜਦੋਂ ਹੋਏ ਨਾ, ਕੁਝ ਕੁ ਵਿਦਿਆਰਥੀ ਜਿਹੜੇ ਸੰਥਿਆ ਲੈਂਦੇ ਸੀ, ਉਹ ਫਿਰ ਆਪਸ ਵਿੱਚ ਇੱਥੇ ਸਟੇਜ ਲਾਗੇ ਮਹਾਰਾਜ ਦਾ ਜਿੱਥੇ ਪ੍ਰਕਾਸ਼ ਨਾ ਅਖੰਡ ਪਾਠ ਸਾਹਿਬ ਕਰਦੇ, ਉਹ ਗੱਲਾਂ ਕਰਦੇ ਤੇ ਮੇਰੇ ਕੰਨੀਂ ਗੱਲ ਸੁਣੀ। ਜਦੋਂ ਕੰਨੀਂ ਗੱਲ ਸੁਣੀ ਤੇ ਫਿਰ ਧਿਆਨ ਕੀਤਾ ਕਿ ਨਹੀਂ, ਹੁਣ ਤੇ ਕਰਨਾ, ਮਹਾਰਾਜ ਕਿਰਪਾ ਕਰਿਓ। ਮਨ ਦੇ ਵਿੱਚ ਹੀ ਉਹ ਫੁਰਨਾ ਜਿਹਾ ਆ ਗਿਆ ਕਿ ਮਹਾਰਾਜ ਕਿਰਪਾ ਕਰਿਓ ਤੁਸੀਂ, ਵੀ ਇਹ ਹੁਣ ਤੁਹਾਡੇ ਸਿੱਖ ਦੀ ਇੱਜ਼ਤ ਦਾ ਸਵਾਲ ਆ, ਵੀ ਤੁਸੀਂ ਆਪਣੇ ਸਿੱਖ ਦੀ ਰੱਖਿਆ ਕਿਵੇਂ ਕਰਨੀ ਆ। ਫਿਰ ਉਹ ਕਰਾਉਣ ਵਾਲੇ ਤੇ ਗੁਰੂ ਸਾਹਿਬ ਹੀ ਸਾਰਾ ਕੁਝ, ਆਪਾਂ ਤੇ ਕੁਝ ਕਰ ਨਹੀਂ ਸਕਦੇ। ਜੇ ਮਹਾਰਾਜ ਚਾਹੁੰਦੇ ਭਾਵੇਂ 10 ਸਾਲ ਬਿਠਾ ਲੈਣ, ਤੇ ਜੇ ਮਹਾਰਾਜ ਚਾਹੁੰਦੇ ਇੱਕ ਮਿੰਟ ਨਹੀਂ ਬਿਠਾ ਸਕਦੇ।
ਚਲੋ, ਆਪਾਂ ਭੋਜਨ ਤੇ ਆਪਾਂ ਤਿਆਗ ਸਕਦੇ ਹਾਂ ਕੁਝ ਸਮੇਂ ਵਾਸਤੇ, ਕਿਉਂਕਿ ਪਾਣੀ ਜਿਹੜਾ ਹੈ, ਇਹਦੀ ਤਾਂ ਆਪਾਂ ਨੂੰ ਅਕਸਰ ਹੀ ਜ਼ਰੂਰਤ ਪੈਂਦੀ ਰਹਿੰਦੀ ਆ। ਤੇ ਗੁਰਬਾਣੀ ਪੜ੍ਹਦੇ ਅਨੁਸਾਰ ਮਨ ਦੇ ਵਿੱਚ ਪਾਣੀ ਦੀ ਪਿਆਸ ਵੀ ਤੇ ਲੱਗੀ ਹੋਣੀ ਆ, ਜਾਂ ਭੋਜਨ ਦਾ ਵੀ ਖਿਆਲ ਕਦੀ ਕਿਸੇ ਟਾਈਮ ਤੇ ਆਇਆ ਹੀ ਹੋਵੇਗਾ।
ਉਦੋਂ ਭੁੱਖ ਤਾਂ ਜੀ ਲੱਗਦੀ ਸੀ, ਪਰ ਜਦੋਂ ਗੁਰਬਾਣੀ ਰਸਨਾ ਤੇ ਚੱਲਣ ਦੀ ਸੀ, ਜੇ ਗੁਰਬਾਣੀ ਚੱਲੇ, ਪਰ ਗੁਰਬਾਣੀ ਦਾ ਆਨੰਦ ਹੀ ਵੱਖਰਾ ਆ ਰਿਹਾ ਸੀ ਗੁਰਬਾਣੀ ਪੜ੍ਹਨ ਦੇ, ਕਿਉਂਕਿ ਜਦੋਂ ਇੱਕ ਓੰਕਾਰ ਤੋਂ ਗੁਰਬਾਣੀ ਆਰੰਭ ਕੀਤੀ, ਵਿੱਚ ਫਿਰ 52 ਅੱਖਰੀ ਆਉਣੀ, ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਾਪ ਆਉਣੇ, ਸਿੱਧ ਗੋਸ਼ਟ ਆਉਣੀ, 52 ਅੱਖਰੀ ਆ ਗਈ, ਤੇ ਕਬੀਰ ਜੀ ਦੇ ਸ਼ਲੋਕ, ਫਰੀਦ ਜੀ ਦੇ ਸ਼ਲੋਕ, ਗਾਥਾ, ਫੁਨਿ ਚੌਬੋਲੇ, ਸਵਈਏ, ਕਿੰਨੀਆਂ ਗੁਰਬਾਣੀਆਂ ਆਉਂਦੀਆਂ ਆਪਣੇ ਜਿਹੜੇ ਪੜ੍ਹਨ ਦੀਆਂ, ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਪੜ੍ਹਦੇ, ਉਹ ਅਗਾੜੀ ਫਿਰ ਅਗਲੇ ਬੰਨੇ ਮਹਾਰਾਜ ਜੀ ਦੇ ਨਾਲ ਉਹ ਗੱਲਾਂ ਹੁੰਦੀਆਂ, ਗੱਲਾਂ ਪਤਾ ਲੱਗਦੇ ਕਿ ਮਹਾਰਾਜ ਜੀ ਕੀ ਆਖਣ ਦੇ ਆ।
ਠੀਕ ਹੈ।
ਉਹ ਸਮਾਂ ਫਿਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੱਲਾਂ ਕਰਨੇ, ਫਿਰ ਉਹ ਲੰਘਦਾ ਗਿਆ ਸਮਾਂ ਤੇ ਭੁੱਖ ਵੱਲ ਕੋਈ ਪਤਾ ਜਿਹਾ ਨਹੀਂ ਲੱਗਾ ਉਸ ਟਾਈਮ ਤੇ।
ਤੇ ਜੋਬਨਜੀਤ ਸਿੰਘ ਜੀ, ਜਦੋਂ ਤੁਸੀਂ ਚੌਂਕੜੇ ਤੋਂ ਜਦੋਂ ਸੰਪੂਰਨ ਤੁਸੀਂ ਭੋਗ ਪਾ ਕੇ ਜਦੋਂ ਉੱਠੇ, ਫਿਰ ਸਰੀਰ ਨੂੰ ਥੋੜ੍ਹੀ ਬਹੁਤੀ ਤੇ ਕਮਜ਼ੋਰੀ ਆਈ ਹੋਵੇਗੀ?
ਹਾਂਜੀ, ਜਦੋਂ ਅਖੰਡ ਪਾਠ ਸਾਹਿਬ ਗੁਰਬਾਣੀ ਦਾ ਜਾਪ ਆਰੰਭ ਕਰਕੇ ਭੋਗ ਪਾ ਕੇ ਜਦੋਂ ਉੱਠੇ ਹਨਾ, ਉਦੋਂ ਤੇ ਇੱਕਦਮ ਉੱਠਿਆ ਤੇ ਨਹੀਂ ਗਿਆ, ਕਿਉਂਕਿ ਗੋਡੇ ਜਿਹੜੇ ਨਹੀਂ ਸੀ ਸਿੱਧੇ ਹੋਏ। ਫਿਰ ਸਿੰਘਾਂ ਨੇ ਫੜ ਕੇ ਉਠਾਇਆ ਸੀ। ਜਦੋਂ ਆਏ ਥੱਲੇ ਸਟੇਜ ਤੋਂ, ਮਹਾਰਾਜ ਪ੍ਰਕਾਸ਼ ਜਿੱਥੇ ਹੋਏ ਸੀ, ਅਖੰਡ ਪਾਠ ਸਾਹਿਬ ਭੋਗ ਪਾ ਕੇ ਥੱਲੇ ਨਾ, ਦੋ ਤਿੰਨਾਂ ਸਿੰਘਾਂ ਨੇ ਫੜ ਕੇ ਫਿਰ ਖੜਿਆ ਸੀ। ਫਿਰ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਫਿਰ ਬੈਠ ਗਏ ਹਾਂ ਉੱਥੇ। ਭੋਗ ਤੋਂ ਜਦੋਂ ਸੰਗਤਾਂ ਕਾਫੀ ਸੀ, ਦਰਬਾਰ ਭਰਿਆ ਸੀ ਸੰਗਤਾਂ ਦੇ ਨਾਲ। ਤੇ ਜਦੋਂ ਸਮਾਪਤੀ ਹੋਈ, ਸਮਾਪਤੀ ਤੋਂ ਬਾਅਦ ਵਿੱਚ ਫਿਰ ਕੁਝ ਕੁ ਸਿੰਘਾਂ ਨੇ ਰਲ ਕੇ ਨਾਲ ਤੇ ਗੋਡਿਆਂ ਦੀ ਤੇ ਲੱਤਾਂ ਦੀ ਮਾਲਿਸ਼ ਕੀਤੀ। ਅੱਛਾ। 2-3 ਦਿਨ ਲਗਾਤਾਰ। ਫਿਰ ਘਰ ਦੇ ਵਿੱਚ ਮੇਰੀ ਮਾਤਾ ਜੀ ਨੇ, ਉਹਨਾਂ ਨੇ ਫਿਰ ਸੇਵਾ ਕੀਤੀ। ਮੈਂ ਤੇ ਪੈਰੀਂ ਹੱਥ ਉਹਨਾਂ ਕੋਲ ਲਵਾਉਣੇ ਨਹੀਂ, ਪਰ ਉਹਨਾਂ ਨੇ ਤੇਲ ਦੀ ਮਾਲਿਸ਼ ਮੇਰੇ ਗੋਡਿਆਂ ਦੀ ਤੇ ਲੱਤਾਂ ਦੀ ਕੀਤੀ। ਮੈਂ, ਮਾਤਾ ਜੀ, ਮੈਂ ਤੁਹਾਡਾ ਦੇਣ ਕਿਵੇਂ ਦਊਂਗਾ?
ਠੀਕ ਹੈ।
ਤੇ ਮੈਂ ਸਗੋਂ ਆਪਣੀ ਮਾਤਾ ਦੇ ਪੈਰੀਂ ਹੱਥ ਲਾਉਣੇ ਤੇ ਉਹ ਸਗੋਂ ਮੇਰੇ ਤੇਲ ਮਲ ਰਹੇ ਸੀ ਲੱਤਾਂ ਗੋਡਿਆਂ ਨੂੰ।
ਜੋਬਨਜੀਤ ਸਿੰਘ ਜੀ, ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਤੁਹਾਡੀ ਉਮਰ ਦੇ ਜਾਂ ਤੁਹਾਡੀ ਉਮਰ ਤੋਂ ਛੋਟੇ ਆ ਜਾਂ ਵੱਡੇ ਨੇ, ਜਿਹੜੇ ਗੁਰਬਾਣੀ ਤੋਂ ਟੁੱਟ ਚੁੱਕੇ ਨੇ? ਕਿਉਂਕਿ ਅੱਜ ਦਾ ਜਿਹੜਾ ਨੌਜਵਾਨ ਹੈ, ਬਹੁਤ ਘੱਟ ਸਿੱਖੀ ਵੱਲ ਆ ਰਿਹਾ ਹੈ। ਬਹੁਤੇ ਤਾਂ ਤੁਹਾਨੂੰ ਪਤਾ ਇੱਕ ਇਹੋ ਜਿਹਾ ਧਰਮ ਹੈ ਜਿਹੜਾ ਲੋਕ ਜ਼ਿਆਦਾ ਉਹਨੂੰ ਅਪਣਾ ਰਹੇ ਨੇ। ਹਾਂਜੀ। ਠੀਕ ਹੈ, ਈਸਾਈ ਮਤ ਵੱਲ ਜੁੜਦੇ ਪਏ ਨੇ, ਗੁਰਬਾਣੀ ਵੱਲ ਘੱਟ ਜੁੜਦੇ ਪਏ ਨੇ। ਹਾਂਜੀ। ਤੁਹਾਡੇ ਤੇ ਗੁਰੂ ਨੇ ਕਿਰਪਾ ਕੀਤੀ, ਕਿਰਪਾ ਤਾਂ ਸਾਰਿਆਂ ਤੇ ਹੁੰਦੀ ਹੈ, ਪਰ ਪਤਾ ਨਹੀਂ ਕਿਉਂ ਜਿਹੜੇ ਨੇ ਲੋਕ ਗੁਰਬਾਣੀ ਨੂੰ ਵਿਸਾਰ ਕੇ ਤੇ ਪਤਾ ਨਹੀਂ ਕਿੱਥੇ ਘਾਟ ਰਹਿ ਗਈ ਆ ਕਿ ਜਿਹੜੇ ਲੋਕ ਨੇ ਉਹ ਇੰਨੀਆਂ ਕੁਰਬਾਨੀਆਂ ਹੋਣ ਦੇ ਬਾਵਜੂਦ ਐਡਾ ਸਾਡਾ ਜਿਹੜਾ ਇਤਿਹਾਸ ਹੈ, ਸਿਰਮੌਰ ਇਤਿਹਾਸ ਸਾਡਾ, ਜੇ ਦੱਸਣ ਜਾਈਏ ਤੇ ਕਈ ਸਾਲ ਲੰਘ ਜਾਂਦੇ ਨੇ ਦੱਸਦਿਆਂ। ਪਰ ਅੱਜ ਦਾ ਨੌਜਵਾਨ ਸਿੱਖੀ ਤੋਂ ਦੂਰ ਜਾਣ ਡਿਆ ਹੈ, ਉਹਨਾਂ ਨੂੰ ਕੀ ਮੈਸੇਜ ਰਵੇਗਾ?
ਉਹਨਾਂ ਨੂੰ ਤਾਂ ਵੀਰ ਜੀ ਇਹੀ ਭਾਈ ਸਾਹਿਬ ਜੀ ਮੈਸੇਜ ਆ, ਜਿਹੜੇ ਛੋਟੇ ਬੱਚੇ ਆ ਜਾਂ ਨੌਜਵਾਨ ਵੀਰ ਆ, ਮੇਰੀ ਉਮਰ ਦੇ ਹੋ ਜਾਣ ਜਾਂ ਮੇਰੇ ਤੋਂ ਵੱਡੀ ਉਮਰ ਦੇ ਆ, ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਤੇ ਕਿਉਂਕਿ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਹੁਣ ਉਹਨਾਂ ਨੇ ਤੇ ਨਸ਼ਾ ਕਰਨ ਤੋਂ ਬਿਨਾਂ ਰਹਿਣਾ ਨਹੀਂਗਾ। ਇੱਕ ਨਸ਼ਾ ਇਹ ਆਮ ਨਸ਼ਾ, ਜਿਹੜੇ ਨਸ਼ੇ ਕਰਦੇ ਨੇ, ਜਿਹੜਾ ਵੀ ਨਸ਼ੇ ਹੈਗੇ, ਉਹ ਨਾਂ ਤੇ ਮੈਨੂੰ ਪਤਾ ਨਹੀਂ ਕੀ ਕੀ ਉਹਨਾਂ ਦੇ, ਤੇ ਇੱਕ ਗੁਰਬਾਣੀ ਦਾ ਨਸ਼ਾ, ਜਿਹਨੂੰ ਫਿਰ ਗੁਰਬਾਣੀ ਦਾ ਨਸ਼ਾ ਹੋ ਜਾਂਦਾ ਨਾ, ਉਹ ਫਿਰ ਦੂਜਾ ਨਸ਼ੇ ਜਿਹੜੇ ਉਹ ਤੇ ਕੰਮ ਨਹੀਂ ਕਰਦੇ।
ਠੀਕ ਹੈ ਜੀ।
ਗੁਰਬਾਣੀ ਦਾ ਨਸ਼ਾ ਜਿਹੜਾ ਇਹ ਬਹੁਤ ਪਾਵਰਫੁੱਲ ਆ, ਕਿਤੇ ਇਹ ਨਸ਼ਾ ਕਿਤੇ ਲੈ ਕੇ ਆਪਾਂ ਦੇਖੀਏ, ਕਿਉਂਕਿ ਨਸ਼ੇ ਤੇ ਸਾਰੇ ਲੈ ਹੀ ਲੈਂਦੇ ਨੇ ਦੂਸਰੇ, ਪਰ ਜਿਹੜਾ ਗੁਰਬਾਣੀ ਦਾ ਨਸ਼ਾ ਨਾ, ਇਹ ਸੰਸਾਰ 'ਚ ਵੀ ਸਹਾਇਤਾ ਕਰਦਾ ਆ ਤੇ ਉੱਤੇ ਪਰਲੋਕ 'ਚ ਵੀ ਸਹਾਇਤਾ ਕਰਦਾ ਆ, ਕਿਉਂਕਿ ਇਹ ਨਾਲ ਜਾਣਾ ਹੀ ਜਾਣਾ, ਬਾਕੀ ਸਭ ਕੁਝ ਇੱਥੇ ਰਹਿ ਜਾਣਾ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੋਬਨਜੀਤ ਸਿੰਘ ਜੀ, ਜਿਨ੍ਹਾਂ ਨੇ ਇੱਕ ਚੌਂਕੜੇ ਤੇ ਸਾਰਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹ ਦਿੱਤਾ। ਲਾਸਟ ਤੇ ਇਹਨਾਂ ਨੇ ਇੱਕ ਮੈਸੇਜ ਦਿੱਤਾ ਉਹਨਾਂ ਨੌਜਵਾਨਾਂ ਨੂੰ ਕਿ ਤੁਸੀਂ ਨਸ਼ਾ ਕਰੋ, ਜ਼ਰੂਰ ਕਰੋ, ਪਰ ਨਸ਼ਾ ਕਾਹਦਾ ਕਰਨਾ ਚਾਹੀਦਾ? ਗੁਰਬਾਣੀ ਦਾ, ਨਿਤਨੇਮ ਦਾ। ਇਹ ਨਸ਼ਾ ਤੁਸੀਂ ਕਰੋਗੇ ਤਾਂ ਤੁਹਾਡੀ ਇਸ ਜੱਗ ਦੇ ਵਿੱਚ ਵੀ ਤੇ ਉਸ ਜੱਗ ਦੇ ਵਿੱਚ ਵੀ ਗੁਰੂ ਬਾਂਹ ਫੜੇਗਾ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।